ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਸ਼ਾਰਟ ਤੁਹਾਡਾ ਸਵਾਗਤ ਹੈ। ਤੇ ਸਾਡਾ ਘਾੜ ਇਲਾਕਾ ਕਹਿ ਲਓ ਕੁਦਰਤ ਦੀ ਨਿਆਮਤ ਤੇ ਨਾਰੰਗਪੁਰ ਪਿੰਡ ਦੀ ਹੱਦ ਬਸ ਫਿਰ ਰਹੇ ਹਾਂ। ਆ ਬਾਂਸ ਤੇ ਨਾਲ ਚੋ ਹੈ ਨਦੀ। ਇਹ ਸਾਡੇ ਮਿੱਤਰ ਪਿਆਰੇ ਹਰਵਿੰਦਰ ਸਿੰਘ ਜੀ ਹੈਰੀ ਐਚ ਟੀ, ਸਰਕਾਰੀ ਪ੍ਰਾਇਮਰੀ ਸਕੂਲ ਮੀਆਂਪੁਰ ਚੰਗਰ, ਇਹ ਸਾਡੇ ਗੈਸਟ ਹੈ ਤੇ ਅੱਜ ਸਾਡੇ ਕੋਲ ਆਏ ਆ। ਤੇ ਇਹਨਾਂ ਦੀ ਬਦੌਲਤ ਬੜੇ ਦਿਨਾਂ ਬਾਅਦ ਮੈਂ ਸ਼ਾਰਟ ਨਹੀਂ ਸੀ ਕੋਈ ਬਣਾਇਆ, ਸ਼ਾਰਟ ਬਣਾ ਰਿਹਾ। ਸੋ ਇਹ ਕੁਦਰਤ ਨਾਲ ਅਸੀਂ ਹੁਣ ਇੱਕਮਿਕ ਹੋ ਰਹੇ ਹਾਂ।
ਵਧੀਆ ਵੀ ਹੀਰਾ ਜੀ, ਪਹਿਲਾਂ ਆਪਾਂ ਕੋਈ ਸ਼ਹਿਰੋਂ ਸ਼ਹਿਰੇ ਘੁੰਮ ਜਾਈਦਾ ਸੀ ਤੇ ਹੁਣ ਇੱਥੇ ਆ ਕੇ ਮਹਿਸੂਸ ਲੱਗਾ ਕਿ ਬੜਾ ਵਧੀਆ ਮਹਿਸੂਸ ਹੁੰਦਾ ਕਿ nature ਆ, ਕੁਦਰਤ ਆ, ਸਾਰਾ ਕੁਝ ਬਹੁਤ ਵਧੀਆ ਇੱਥੇ, এনवायरमेंਟ ਬਹੁਤ ਵਧੀਆ।
ਗਿਆਰਾਂ ਵਜੇ ਦਾ ਟਾਈਮ ਹੈ, ਇਦਾਂ ਲੱਗਦਾ ਜਿੱਦਾਂ ਵੀ ਤੜਕ ਸਵੇਰ ਹੁੰਦੀ ਹੈ।
ਹਾਂ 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 ਕੋਈ ਟੈਂਪਰੇਚਰ ਨਹੀਂ ਜ਼ਿਆਦਾ ਤੇ ਮੌਸਮ ਬਹੁਤ ਵਧੀਆ।
ਸ਼ਾਂਤੀ ਦੇਖੋ ਕਿੰਨੀ ਹੈ। ਇਹ ਪਾਣੀ ਪਾਣੀ ਦਾ ਰਸਤਾ, ਇਹਨੂੰ ਨੈਚੁਰਲ ਚੋ ਜਾਂ ਖੱਡ ਕਹਿ ਦਿੰਦੇ ਆ, ਨਦੀ ਕਹਿ ਦਿੰਦੇ ਆ।
ਹਾਂ, ਇਹਨੂੰ ਚੋ ਆਂਦੇ ਇੱਕ ਆਪਾਂ, ਹਾਂ ਚੋ ਚੋ ਆਂਦੇ ਇਹਨੂੰ, ਬਹੁਤ ਵਧੀਆ ਵਾ ਘੁੰਮਣ ਵਾਸਤੇ, ਬਹੁਤ ਵਧੀਆ।
ਸੋ ਇਹ ਪੰਛੀਆਂ ਦੀ ਚਹਾ ਚਹਿ ਚਹਾਟ।
ਟਾਈਮ ਕੱਢ ਕੇ ਆਓ ਸਾਰੇ ਕਿਤੇ, ਫੇਰ ਵਧੀਆ ਵਾ। ਫਾਰਮ ਹਾਊਸ ਵੀ ਇੱਥੇ ਬਹੁਤ ਵਧੀਆ ਸਾਰੇ ਬਣੇ ਆ ਤੇ ਰਹਿਣ ਵਾਸਤੇ ਵੀ ਜਗ੍ਹਾ ਵਧੀਆ ਵਾ, ਘੁੰਮਣ ਵਾਸਤੇ ਵੀ ਵਧੀਆ, ਬਹੁਤ ਵਧੀਆ ਏ। ਮਜ਼ਾ ਆਇਆ ਬਹੁਤ, ਅਸੀਂ ਦੋ ਦਿਨ ਇੱਥੇ ਘੁੰਮ ਰਹੇ ਹਾਂ, ਬਹੁਤ ਵਧੀਆ, ਬੜਾ ਵਧੀਆ।